ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਕਰੇ ਤੁਹਾਡੇ ਸੰਜੋਗ ਛੇਤੀ ਖੁੱਲ੍ਹ ਜਾਣ। ਮੈਂ ਵਾਹਿਗੁਰੂ ਅੱਗੇ ਦਿਲ ਤੋਂ ਬੇਨਤੀ ਕਰਦੀ ਹਾਂ ਕਿ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਹੈ, ਉਸ ਨੂੰ ਪਾਰਟਨਰ ਜਲਦੀ ਤੋਂ ਜਲਦੀ ਲੱਭ ਜਾਏ। ਸਾਡੇ ਚੈਨਲ ਤੇ ਜੋ ਵੀ ਰਿਸ਼ਤੇ ਪਾਏ ਜਾਂਦੇ ਹਨ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਆਪਣੀ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ ਜੀ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਪਰਿਵਾਰ ਦੇ ਨੰਬਰਾਂ ਦੇ ਸਮੇਤ ਹੋਣਗੇ ਜੀ। ਆਪ ਉਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਨੇ ਜੋੜੀਆਂ ਬਣਾਈਆਂ ਹੁੰਦੀਆਂ ਹਨ ਸੱਚਖੰਡ ਵਿੱਚ ਜੀ, ਉਹਨਾਂ ਨੇ ਆਪੇ ਹੀ ਮੇਲ ਕਰਾ ਦੇਣਾ ਹੈ ਜੀ ਤੁਹਾਡਾ। ਇਸ ਚੈਨਲ 'ਤੇ ਜੋ ਵੀ ਨਵੇਂ ਲੋਕ ਜੁੜਦੇ ਹਨ ਜੀ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤਾਂ ਕਿ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੁਸੀਂ ਸਾਰੇ ਵੀਡੀਓ ਐਂਡ ਤੱਕ ਦੇਖਿਆ ਕਰੋ, ਕਿਉਂਕਿ ਕੁੜੀਆਂ ਤੇ ਮੁੰਡਿਆਂ ਦੇ ਬਾਇਓਡਾਟਾ ਮਿਕਸ ਹੀ ਪਾਏ ਹੁੰਦੇ ਹਨ ਐਂਡ ਤੱਕ। ਇੱਥੇ ਮੈਂ ਸਕਰੀਨਸ਼ਾਟ ਲਾਇਆ ਜੀ। ਬੱਚਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਇਹਨਾਂ ਦੀ ਐਡ ਅਸੀਂ ਬਾਰ-ਬਾਰ ਲਗਾਈ ਹੈ ਜੀ। ਇਹਨਾਂ ਦਾ ਰਿਸ਼ਤਾ ਪੱਕਾ ਹੋ ਗਿਆ ਜੀ। ਜੇ ਤੁਸੀਂ ਵੀ ਆਪਣੀ ਐਡ ਬਾਰ-ਬਾਰ ਲਗਵਾਉਣੀ ਹੈ ਤਾਂ ਸਾਨੂੰ WhatsApp message ਕਰੋ ਜੀ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਕਾਸਟ ਹੈ ਜੀ ਜੱਟ ਸਿੱਖ, ਭੁੱਲਰ ਨੇ ਜੀ ਲੜਕਾ। ਉਮਰ ਹੈਗੀ ਲੜਕੇ ਦੀ ਪੈਂਤੀ ਸਾਲ, ਕੱਦ ਪੰਜ ਫੁੱਟ ਸੱਤ ਇੰਚ, ਏਰੀਆ ਬਠਿੰਡਾ ਹੈ ਜੀ। ਪੜ੍ਹਾਈ ਦਸ ਪਾਸ ਨੇ। ਜ਼ਮੀਨ ਇਹਨਾਂ ਕੋਲ ਡੇਢ ਕਿੱਲਾ ਹੈ। ਇਹਨਾਂ ਨੂੰ ਘਰੇਲੂ ਜਾਂ ਤਲਾਕਸ਼ੁਦਾ ਲੜਕੀ ਚਾਹੀਦੀ ਹੈ ਜੀ। ਗਰੀਬ ਪਰਿਵਾਰ ਦੀ ਵੀ ਮਨਜ਼ੂਰ ਹੈ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨੇਮ ਸਿੰਘ, ਕਾਸਟ ਮਲਹੋਤਰਾ ਹੈ ਜੀ। ਡੇਟ ਆਫ ਬਰਥ ਗਿਆਰਾਂ ਅਕਤੂਬਰ ਉੱਨੀ ਸੌ ਇਕਾਨਵੇਂ, ਸਮਾਂ ਹੈ ਜੀ ਪੰਜ ਪੱਚੀ ਪੀਐਮ, ਹਾਈਟ ਪੰਜ ਫੁੱਟ ਗਿਆਰਾਂ ਇੰਚ ਹੈ ਜੀ। ਕੰਪਲੈਕਸ਼ਨ ਫੇਅਰ ਹੈ। ਕੰਮ ਇਹਨਾਂ ਦਾ ਹੈ ਜੀ working in software profile, Gurgaon। Package ਹੈ ਜੀ ਪੰਦਰਾਂ ਲੱਖ ਦਾ। ਐਜੂਕੇਸ਼ਨ ਇਹਨਾਂ ਨੇ ਕੀਤੀ ਹੈ ਜੀ M B A I T from L P U Jalandhar ਤੋਂ। ਫਾਦਰ ਇਹ ਫਾਦਰ ਦੀ ਸ਼ੋਪ ਹੈ ਜੀ, ਯੂਟੈਂਸਿਲ ਸ਼ੋਪ ਓਨਰ ਨੇ। ਮਦਰ ਹਾਊਸਵਾਈਫ ਹੈ। Elder brother manager in Maruti Suzuki, Gurgaon। ਭਾਬੀ working with software company in Gurgaon, Mansa। Telephone number ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। Caste Dhingra, date of birth ਹੈ ਜੀ ਪੰਜ ਪੰਜ ਉੱਨੀ ਸੌ ਛਿਆਨਵੇਂ, ਟਾਈਮ ਅੱਠ ਪੰਤਾਲੀ ਏ ਐਮ, ਏਰੀਆ ਫਿਲੌਰ ਹੈ ਜੀ। ਹਾਈਟ ਛੇ ਫੁੱਟ ਹੈ। ਕੁਆਲੀਫਿਕੇਸ਼ਨ ਹੈ ਜੀ Masters in Physics, Diploma of Data Science, Calgary। Currently on work permit, working in Kelowna। ਕੰਮ ਇਹਨਾਂ ਦਾ ਜੀ ਕੈਸ਼ੀਅਰ ਐਟ ਸਟੋਰ ਹੈ ਜੀ। ਏਰੀਆ ਹੁਸ਼ਿਆਰਪੁਰ ਹੈ। ਫਾਦਰ ਬਿਜ਼ਨਸ ਓਨਰ ਹੈ ਜੀ, ਮਦਰ ਹਾਊਸਵਾਈਫ ਹੈ and brother also in Kelowna। Telephone number ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਪੀਆਰ ਮੁੰਡਾ ਚਾਹੀਦਾ ਹੈ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਬੁਆਏ ਹੈ ਜੀ, ਕਾਸਟ ਭੁੱਲਰ ਹੈ। ਡੇਟ ਆਫ ਬਰਥ ਹੈ ਜੀ ਤੇਈ ਸੱਤ ਚੁਰਾਨਵੇਂ, ਜ਼ਮੀਨ ਬਾਰਾਂ ਕਿੱਲੇ ਹੈ ਜੀ। ਦੋ ਬ੍ਰਦਰ ਨੇ ਜੀ। ਬ੍ਰਦਰ ਪੀ ਪੀ ਵਰਕ ਬਿਜ਼ਨਸ ਹੈ ਜੀ ਇਹਨਾਂ ਦਾ। ਫਾਜ਼ਿਲਕਾ ਹੈ ਜੀ ਏਰੀਆ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ।
ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਸਿਟੀਜ਼ਨ ਅਰੋੜਾ ਸਿੱਖ ਲੜਕੀ ਹੈ ਜੀ। ਡੇਟ ਆਫ ਬਰਥ ਉੱਨੀ ਸੌ ਅਠਾਨਵੇਂ ਦਾ ਹੈ ਜੀ। ਇਹਨਾਂ ਨੇ ਪੜ੍ਹਾਈ ਕੀਤੀ ਹੈ ਜੀ, ਬਿਜ਼ਨਸ ਐਡਮਿਨਿਸਟ੍ਰੇਸ਼ਨ ਡਿਪਲੋਮਾ ਕੀਤਾ ਹੈ ਜੀ। ਵਧੀਆ ਜੋਬ ਹੈ ਲੜਕੀ ਕੋਲ। ਮੁੰਡਾ ਇਹਨਾਂ ਨੂੰ ਚਾਹੀਦਾ ਹੈ ਜੀ, ਅਰੋੜਾ ਜਾਂ ਖੱਤਰੀ ਪਰਿਵਾਰ ਤੋਂ ਚਾਹੀਦਾ ਹੈ। ਮੁੰਡਾ ਕੈਨੇਡਾ ਪੀਆਰ ਜਾਂ ਕੈਨੇਡਾ ਸਿਟੀਜ਼ਨ ਹੋਵੇ, ਆਪਣਾ ਬਿਜ਼ਨਸ ਜਾਂ ਵਧੀਆ ਜੋਬ ਹੋਵੇ ਜੀ, ਆਪਣਾ ਘਰ ਵੀ ਹੋਵੇ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਉੱਨੀ ਸੌ ਸਤਾਨਵੇਂ ਦਾ ਹੈ ਜੀ। ਹਾਈਟ ਪੰਜ ਫੁੱਟ ਤਿੰਨ ਇੰਚ ਹੈ ਜੀ। ਕਾਸਟ ਰਾਮਦਾਸੀ ਸਿੱਖ ਹੈ ਜੀ। ਏਰੀਆ ਫਜ਼ਿਲਕਾ। ਫੈਮਿਲੀ ਵਿੱਚ ਮਦਰ, ਫਾਦਰ, ਤਿੰਨ ਛੋਟੇ ਭਰਾ ਨੇ ਜੀ। ਪੜ੍ਹਾਈ ਇਹਨਾਂ ਨੇ ਕੀਤੀ ਹੈ ਜੀ ਬੀਐਸਸੀ ਨਰਸਿੰਗ ਵਿਦ ਇੱਕ ਸਾਲ ਹਸਪੀਟਲ ਐਕਸਪੀਰੀਅੰਸ ਹੈ ਜੀ ਇਹਨਾਂ ਨੂੰ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਡਾਕਟਰ ਹੈ ਜੀ, ਕਾਸਟ ਕਟਾਰੀਆ, ਬਰਥ ਹੈ ਜੀ ਬਾਰਾਂ ਨੌਂ ਉੱਨੀ ਸੌ ਅਠਾਨਵੇਂ, ਏਰੀਆ ਫਿਰੋਜ਼ਪੁਰ ਹੈ ਜੀ ਇਹਨਾਂ ਦਾ। ਟਾਈਮ ਹੈ ਛੇ ਉਨੱਤੀ ਪੀਐਮ। ਹਾਈਟ ਪੰਜ ਫੁੱਟ ਦਸ ਇੰਚ ਹੈ ਜੀ। ਸਟੱਡੀ ਕੀਤੀ ਹੈ ਜੀ Bachelor of Dental Surgery। Work ਕਰਦੇ ਨੇ ਜੀ senior drug safety coordinator। Father businessman ਨੇ, ਮਦਰ ਹਾਊਸਵਾਈਫ ਹੈ ਜੀ। ਸਿਬਲਿੰਗ ਕੋਈ ਨਹੀਂ ਹੈ ਜੀ, ਕੱਲਾ ਕੱਲਾ ਮੁੰਡਾ ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਗਰਲ ਹੈ ਜੀ, ਡਿਸਟ੍ਰਿਕਟ ਤਰਨਤਾਰਨ, ਕਾਸਟ ਜੱਟ ਸਿੱਖ, Canadian girl. Date of birth ਹੈ ਜੀ ਉੱਨੀ ਸੌ ਬਾਨਵੇਂ ਦਾ, ਸਰਨੇਮ ਢਿੱਲੋਂ। ਐਜੂਕੇਸ਼ਨ ਜੀ ਐਮਐਸਸੀ ਮੈਥ ਕੀਤੀ ਹੈ ਜੀ, ਬੀਐਡ ਕੀਤੀ ਹੈ ਜੀ। ਲਿਵਸ ਬਰੈਂਪਟਨ, ਕੈਨੇਡਾ ਰਹਿੰਦੀ ਹੈ ਜੀ। Teacher as a at a private school। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ ਗੁਰਸਿੱਖ ਟਰਬਨ ਬੁਆਏ ਹੋਵੇ ਜੀ, ਕੈਨੇਡਾ ਵਿੱਚ ਰਹਿੰਦਾ ਹੋਵੇ ਮੁੰਡਾ, ਨੋਨ ਡਰਿੰਕਰ, ਨੋਨ ਸਮੋਕਰ, ਜ਼ਮੀਨ ਸੱਤ ਤੋਂ ਪੰਦਰਾਂ ਕਿੱਲੇ ਹੋਵੇ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਕਾਸਟ ਸੁਢਾਨ ਹੈ ਜੀ। ਡੇਟ ਆਫ ਬਰਥ ਤੇਈ ਨਵੰਬਰ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ ਅੱਠ ਇੰਚ ਹੈ ਜੀ, ਕੰਪਲੈਕਸ਼ਨ ਫੇਅਰ। ਕੰਮ ਹੈ ਜੀ ਇਹਨਾਂ ਦਾ working with a software company in Gurgaon। Education ਕੀਤੀ ਜੀ ਇਹਨਾਂ ਨੇ ਐਮਬੀਏ ਮਾਰਕੀਟਿੰਗ। ਪੈਕੇਜ ਹੈ ਜੀ ਬਾਰਾਂ ਲੱਖ ਦਾ। ਫੈਮਿਲੀ ਡਿਟੇਲਸ ਵਿੱਚ ਵੈਲ ਐਜੂਕੇਟਿਡ ਫੈਮਿਲੀ ਹੈ ਜੀ ਗੁਰਸਿੱਖ। ਪੇਰੈਂਟਸ ਪਾਸਡ ਅਵੇ, ਸਿਬਲਿੰਗ ਤਿੰਨ ਸਿਸਟਰ ਨੇ ਜੀ, ਹੈਪੀਲੀ ਸੈਟਲਡ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨਾਮ ਸਿੰਘ, ਡੇਟ ਆਫ ਬਰਥ ਹੈ ਜੀ ਉੱਨੀ ਸੌ ਸਤਾਨਵੇਂ ਦਾ, ਹਾਈਟ ਛੇ ਫੁੱਟ ਹੈ ਜੀ। ਸਿਡਨੀ ਰਹਿ ਰਹੇ ਨੇ ਜੀ। Study completed certificate three and four in motor mechanic, currently on T R। P R ਵਾਸਤੇ ਇਹਨਾਂ ਨੇ ਅਪਲਾਈ ਕੀਤਾ ਹੋਇਆ ਜੀ। Working as a car mechanic। ਇਹਨਾਂ ਕੋਲ ਤੇਰਾਂ ਏਕੜ ਜ਼ਮੀਨ ਹੈ ਜੀ।
ਕਾਸਟ ਜੱਟ ਸਿੱਖ ਹੈ ਜੀ, ਏਰੀਆ ਤਰਨਤਾਰਨ, ਕੱਲਾ ਕੱਲਾ ਮੁੰਡਾ ਹੈ ਜੀ। ਆਸਟ੍ਰੇਲੀਆ ਕੁੜੀ ਨੂੰ ਪਹਿਲ ਦਿੰਦੇ ਹਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਸਮਰਾਲਾ ਤੋਂ ਹੈ ਜੀ, ਕਾਸਟ ਰਾਮਗੜ੍ਹੀਆ, ਜਨਮ ਮਿਤੀ ਹੈ ਜੀ ਬਾਰਾਂ ਜੂਨ ਉੱਨੀ ਸੌ ਪਚਾਨਵੇਂ, ਸਮਾਂ ਸਵਾ ਸੱਤ ਵਜੇ ਸਵੇਰੇ, ਕੱਦ ਪੰਜ ਫੁੱਟ ਸੱਤ ਇੰਚ, ਗੋਤ ਸੂਈ ਹੈ ਜੀ, ਨਾਨਕਾ ਗੋਤ ਰੱਟੇ। ਪਰਿਵਾਰ ਵਿੱਚ ਮੈਂਬਰ ਨੇ ਤਿੰਨ, ਭੈਣ, ਭਰਾ, ਪਿਤਾ ਜੀ। ਮਾਤਾ ਜੀ ਐਕਸਪਾਇਰ ਨੇ। ਸਟੱਡੀ ਜੀ ਕੀਤੀ ਇਹਨਾਂ ਨੇ diploma of automobile, Maruti Suzuki company ਵਿੱਚ ਐਡਵਾਈਜ਼ਰ ਨੇ ਜੀ। ਤਨਖਾਹ ਛੱਤੀ ਹਜ਼ਾਰ ਰੁਪਇਆ ਹੈ ਜੀ। ਪਿਤਾ ਜੀ ਕੰਮ ਠੇਕੇਦਾਰ ਹੈ ਜੀ, ਰਾਜ ਮਿਸਤਰੀ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਗਰਲ ਹੈ ਜੀ, ਡਿਸਟ੍ਰਿਕਟ ਤਰਨਤਾਰਨ, ਕਾਸਟ ਜੱਟ ਸਿੱਖ, Canadian girl, date of birth ਹੈ ਜੀ ਉੱਨੀ ਸੌ ਬਾਨਵੇਂ ਦਾ, ਸਰਨੇਮ ਢਿੱਲੋਂ, ਐਜੂਕੇਸ਼ਨ ਜੀ ਐਮ ਐਸ ਸੀ ਮੈਥ ਕੀਤੀ ਹੈ ਜੀ, ਬੀ ਐਡ ਕੀਤੀ ਹੈ ਜੀ। ਲਿਵਸ ਬਰੈਂਪਟਨ, ਕੈਨੇਡਾ ਰਹਿੰਦੀ ਹੈ ਜੀ। Teacher as a at a private school. ਇਹਨਾਂ ਦੀ ਰਿਕੁਆਇਰਮੈਂਟ ਹੈ ਜੀ ਗੁਰਸਿੱਖ ਟਰਬਨ ਬੁਆਏ ਹੋਵੇ ਜੀ, ਕੈਨੇਡਾ ਵਿੱਚ ਰਹਿੰਦਾ ਹੋਵੇ ਮੁੰਡਾ, ਨੋਨ ਡਰਿੰਕਰ, ਨੋਨ ਸਮੋਕਰ, ਜ਼ਮੀਨ ਸੱਤ ਤੋਂ ਪੰਦਰਾਂ ਕਿੱਲੇ ਹੋਵੇ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਮਾਰ ਹੈ ਜੀ, ਕਾਸਟ ਭਨੋਟ ਹੈ, ਮੰਗਲਿਕ ਹੈ ਬੇਟਾ, ਉਮਰ ਅਠਾਈ ਸਾਲ ਹੈ ਜੀ, ਜਨਮ ਬਾਰਾਂ ਨਵੰਬਰ ਉੱਨੀ ਸੌ ਸਤਾਨਵੇਂ, ਜ਼ਿਲ੍ਹਾ ਰੋਪੜ ਹੈ ਜੀ। ਪਿਤਾ ਪ੍ਰਾਈਵੇਟ ਨੌਕਰੀ ਕਰਦੇ ਨੇ, ਮਾਤਾ ਘਰੇਲੂ ਵਾਈਫ ਹੈ ਜੀ, ਛੋਟਾ ਭਰਾ ਪ੍ਰਾਈਵੇਟ ਨੌਕਰੀ ਕਰਦਾ ਹੈ ਜੀ। ਇਹਨਾਂ ਦਾ ਧਰਮ ਬ੍ਰਾਹਮਣ ਹੈ ਜੀ, ਪੰਜਾਬੀ ਨੇ। ਜਾਤ ਇਹਨਾਂ ਦੀ ਜਨਰਲ ਹੈ ਜੀ, ਗੋਤ ਭਨੋਟ, ਮਾਤਾ ਦਾ ਗੋਤ ਪਰਾਸਰ। ਗ੍ਰੈਜੂਏਸ਼ਨ ਕੀਤੀ ਜੀ ਬੀਐਸਸੀ ਬਾਇਓਟੈਕਨੋਲੋਜੀ। ਮੌਜੂਦਾ ਨੌਕਰੀ ਹੈ ਜੀ ਕੁਆਲਿਟੀ ਕੰਟਰੋਲ ਅਫਸਰ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਬੇਟੇ ਦਾ ਹੈ ਜੀ। ਨੇਮ ਸਿੰਘ, ਕਾਸਟ ਹੈ ਜੀ ਜੱਟ ਸਿੱਖ, ਡੇਟ ਆਫ ਬਰਥ ਹੈ ਜੀ ਚਾਰ ਸਤੰਬਰ ਉੱਨੀ ਸੌ ਅਠਾਨਵੇਂ, ਹਾਈਟ ਛੇ ਫੁੱਟ ਹੈ। ਗ੍ਰੈਜੂਏਸ਼ਨ ਕੀਤੀ ਹੈ ਜੀ ਬੀਕਾਮ ਸਿਟੀ ਬਰੈਂਪਟਨ ਹੈ ਜੀ। ਕੰਮ ਜੀ ਇਹਨਾਂ ਦਾ ਗੈਸ ਏਜੰਸੀ ਮੈਨੇਜਰ ਨੇ, ਦਸ ਸਾਲ U S A visa as well. Family ਵਿੱਚ mom, dad, sister and grandmother ਨੇ ਜੀ। Sister living in Canada. ਜ਼ਿਲ੍ਹਾ ਜੀ ਇਹਨਾਂ ਦਾ ਏਰੀਆ ਤਰਨਤਾਰਨ ਹੈ ਜੀ। ਲੈਂਡ ਇਹਨਾਂ ਕੋਲ ਛੇ ਏਕੜ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ ਸੋਹਣੀ, ਜਵਾਨ ਤੇ ਪੀਆਰ ਹੋਵੇ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਡੇਟ ਆਫ ਬਰਥ ਹੈ ਜੀ ਉੱਨੀ ਸੌ ਤਰਾਨਵੇਂ ਦਾ, ਕਾਸਟ ਮਜਬੀ ਸਿੱਖ, ਡਿਸਟ੍ਰਿਕਟ ਮੋਗਾ ਹੈ ਜੀ। ਜੋਬ ਗਵਰਨਮੈਂਟ ਟੀਚਰ ਨੇ ਪੰਜਾਬੀ ਦੇ। ਸ਼ੋਰਟ ਟਰਮ ਡਿਵੋਰਸ ਹੋਇਆ ਜੀ ਇਹਨਾਂ ਦਾ। ਫਾਦਰ ਫਾਈਨੈਂਸ ਨੇ ਦਾ ਕੰਮ ਕਰਦੇ ਨੇ ਜੀ, ਮਦਰ ਹਾਊਸ ਵਾਈਫ ਨੇ। ਦੋ ਬ੍ਰਦਰ ਨੇ ਜੀ, ਇੱਕ in P R in Canada. Telephone number ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਗਵਰਨਮੈਂਟ ਜੋਬ ਜਾਂ ਆਪਣਾ ਬਿਜ਼ਨਸ ਵਾਲਾ ਮੁੰਡਾ ਹੀ ਚਾਹੀਦਾ ਹੈ ਜੀ ਇਹਨਾਂ ਨੂੰ। ਡਿਸਟ੍ਰਿਕਟ ਮੋਗੇ ਵਾਲੀ ਨੂੰ ਪਹਿਲ ਦਿੰਦੇ ਹਨ ਜੀ।
ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ, caste Dhingra, date of birth ਹੈ ਜੀ ਸਤਾਰਾਂ ਅਗਸਤ ਉੱਨੀ ਸੌ ਅਠਾਨਵੇਂ, ਬਰਥ ਟਾਈਮ ਹੈ ਜੀ ਇੱਕ ਪੰਤਾਲੀ ਪੀਐਮ, ਏਰੀਆ ਫਿਲੌਰ ਹੈ ਜੀ। ਹਾਈਟ ਛੇ ਫੁੱਟ ਚਾਰ ਇੰਚ ਹੈ ਜੀ। Qualification Associate of Science, Canada। Job ਹੈ ਜੀ financial service advisor at Money Mart and shift manager at restaurant, right now in Canada on work permit। Father businessman ਹੈ ਜੀ, ਮਦਰ ਹਾਊਸਵਾਈਫ ਹੈ, ਸਿਬਲਿੰਗ ਐਲਡਰ ਸਿਸਟਰ ਹੈ ਜੀ। Non alcoholic, non smoker। Telephone number ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਪੀਆਰ ਲੜਕੀ ਚਾਹੀਦੀ ਹੈ ਜੀ। ਰਿਸ਼ਤਾ ਨੋਟ ਕਰੋ ਜੀ, ਨੇਮ ਕਥੂਰੀਆ, ਡੇਟ ਆਫ ਬਰਥ ਹੈ ਜੀ ਗਿਆਰਾਂ ਨੌ ਉੱਨੀ ਸੌ ਨੱਬੇ, ਟਾਈਮ ਹੈ ਜੀ ਤਿੰਨ ਪੰਤਾਲੀ ਏਐਮ, ਏਰੀਆ ਅੰਮ੍ਰਿਤਸਰ। ਐਜੂਕੇਸ਼ਨ ਜੀ ਬੀਟੈਕ ਕੀਤੀ ਜੀ ਇਹਨਾਂ ਨੇ। ਕੰਮ ਕਰਦੇ ਨੇ ਜੀ ਪ੍ਰੋਡਕਸ਼ਨ ਮੈਨੇਜਰ ਨੇ ਇਨ ਪ੍ਰਾਈਵੇਟ ਸੈਕਟਰ ਵਿੱਚ। ਸੈਲਰੀ ਇਹਨਾਂ ਦੀ ਪੈਂਤੀ ਹਜ਼ਾਰ ਰੁਪਇਆ ਹੈ ਜੀ। ਹਾਈਟ ਛੇ ਫੁੱਟ ਦੋ ਇੰਚ ਹੈ ਜੀ। ਫੈਮਿਲੀ ਵਿੱਚ ਫਾਦਰ ਹੈ, ਮਦਰ ਹੈ ਜੀ, ਦੋ ਸਿਸਟਰ ਨੇ, ਇੱਕ ਮੈਰਿਡ ਹੈ ਜੀ, ਇੱਕ settle in Canada। Telephone number ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ, ਨਾਮ ਸਿੰਘ, ਕਾਸਟ ਬਰਾੜ, ਜ਼ਿਲ੍ਹਾ ਮੋਗਾ, ਉਮਰ ਉੱਨੀ ਸੌ ਬਾਨਵੇਂ ਹੈ ਜੀ। ਕੱਦ ਇਹਨਾਂ ਦਾ ਪੰਜ ਫੁੱਟ ਦਸ ਇੰਚ ਹੈ। ਪੜ੍ਹਾਈ ਬਾਰਾਂ ਪਾਸ ਕੀਤੀ ਹੈ ਜੀ, I T I diploma ਕੀਤਾ ਹੈ। ਮਾਤਾ ਜੀ ਘਰ ਦਾ ਕੰਮ, ਪਿਤਾ ਜੀ ਪਿਤਾ ਜੀ ਨਹੀਂ ਹਨ ਜੀ। ਕੰਮ ਮੁੰਡੇ ਦਾ ਦੁਬਈ ਵਿੱਚ ਹੈ, ਜ਼ਮੀਨ ਦੋ ਕਿੱਲੇ ਹੈ। ਸਿਸਟਰ ਇਹਨਾਂ ਦੀ ਵਿਆਹੀ ਹੋਈ ਹੈ ਜੀ, ਆਸਟ੍ਰੇਲੀਆ ਵਿੱਚ ਸਿਟੀਜ਼ਨ ਹੈ। ਮੁੰਡੇ ਦਾ ਤਲਾਕ ਹੋਇਆ ਹੈ, ਕੁੜੀ ਬਾਹਰ ਜਾ ਕੇ ਮੁੱਕਰ ਗਈ। ਮੁੰਡੇ ਨੇ ਦਸੰਬਰ ਵਿੱਚ ਤਿੰਨ ਮਹੀਨੇ ਦੀ ਛੁੱਟੀ ਤੇ ਆਉਣਾ ਹੈ ਜੀ, ਦੋ ਦਸੰਬਰ ਆ ਜਾਣਾ ਹੈ। ਕੁੜੀ ਤਲਾਕਸ਼ੁਦਾ, ਵਿਧਵਾ, ਕੁਆਰੀ, ਗਰੀਬ ਘਰ ਦੀ ਹੋਵੇ, ਪਰ ਕੁੜੀ ਪੜ੍ਹੀ ਲਿਖੀ ਹੋਵੇ, ਭਾਵੇਂ ਪ੍ਰਾਈਵੇਟ ਜੋਬ ਕਰਦੀ ਹੋਵੇ। ਜੇਕਰ ਬਾਰਾਂ ਪਾਸ ਹੈ ਤਾਂ ਪਾਰਲਰ ਜਾਂ ਬੁਟੀਕ ਦਾ ਕੰਮ ਜਾਣਦੀ ਹੋਵੇ। ਚੁੰਨੀ ਚੜਾਵਾ ਕਰਨਾ ਹੈ ਜੀ। ਜਦੋਂ ਮੁੰਡੇ ਨੇ ਦੁਬਈ ਤੋਂ ਬਾਅਦ ਕਿਸੇ ਹੋਰ ਕੰਟਰੀ ਜਾਣਾ ਹੈ ਤਾਂ ਲੜਕੀ ਨੇ ਨਾਲ ਹੀ ਲੈ ਕੇ ਜਾਣਾ ਹੈ ਜੀ। ਕੁੜੀ ਦੀ ਉਮਰ ਅਠਾਈ ਤੋਂ ਛੱਤੀ ਸਾਲ ਤੱਕ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਆਪ ਇਹਨਾਂ ਨੂੰ ਸਿਰਫ WhatsApp ਕਾਲ ਹੀ ਕਰਨਾ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ, ਨੇਮ ਸਿੰਘ, ਡੇਟ ਆਫ ਬਰਥ ਹੈ ਜੀ ਸੋਲਾਂ ਦਸ ਉੱਨੀ ਸੌ ਚੁਰਾਨਵੇਂ, ਕਾਸਟ ਖੱਤਰੀ ਹੈ ਜੀ ਸੋਢੀ, ਕੁਆਲੀਫਿਕੇਸ਼ਨ ਬੀਟੈਕ IT, ਕੰਮ ਹੈ ਜੀ founder of Ornamatics I T company Mohali. Father ਦਾ ਕੰਮ ਹੈ ਜੀ ਬਿਜ਼ਨਸਮੈਨ ਨੇ, ਫਾਰਮਰ ਨੇ, ਲੈਂਡ ਪੈਂਤੀ ਏਕੜ ਹੈ ਜੀ ਇਹਨਾਂ ਕੋਲ। ਮਦਰ ਹਾਊਸਵਾਈਫ ਨੇ, ਹਾਈਟ ਪੰਜ ਫੁੱਟ ਸੱਤ inch. Three elder sister married ਹੈ ਜੀ, ਇੱਕ ਐਲਡਰ ਬ੍ਰਦਰ ਮੈਰਿਡ ਹੈ ਜੀ। ਇਹਨਾਂ ਦਾ ਏਰੀਆ ਖਰੜ ਹੈ। We believe in Guru Granth Sahib ji. ਸੰਪਰਕ Sikh family, Arora family and general caste only। ਇਹਨਾਂ ਨੂੰ ਜੀ ਚਾਹੀਦੀ ਹੈ ਜੀ ਲੜਕੀ beautiful, well educated, working in I T sector ਜਾਂ ਗਵਰਨਮੈਂਟ ਜੋਬ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਕੈਨੇਡਾ ਪੀ ਆਰ ਹੈ ਜੀ, ਏਰੀਆ ਕੈਥਲ ਹੈ ਜੀ। Qualification BCom business management diploma. ਕੰਮ ਹੈ ਜੀ long haul U S white truck driver ਹੈ ਜੀ। ਡੇਟ ਆਫ ਬਰਥ ਹੈ ਜੀ ਪੰਜ ਨਵੰਬਰ ਉੱਨੀ ਸੌ ਪਚਾਨਵੇਂ। ਕਾਸਟ ਕੰਬੋਜ ਥਿੰਦ ਹੈ ਜੀ। ਹਾਈਟ ਪੰਜ ਫੁੱਟ ਗਿਆਰਾਂ ਇੰਚ। ਫਾਦਰ ਨੇ ਫੈਮਿਲੀ ਵਿੱਚ, ਸਿਬਲਿੰਗ ਵਨ ਸਿਸਟਰ ਹੈ ਜੀ, ਮੈਰਿਡ ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ ਹੈ ਜੀ, ਕਾਸਟ ਜੱਟ ਸਿੱਖ, ਗੋਤ ਸੰਧੂ ਹੈ। ਡੇਟ ਆਫ ਬਰਥ ਉੱਨੀ ਸੌ ਬਾਨਵੇਂ ਦਾ। ਹਾਈਟ ਹੈ ਪੰਜ ਫੁੱਟ ਨੌਂ inch and complexion fair. Education ਹੈ ਜੀ B Tech in information technology. Visa status ਚਾਰ ਸੌ ਇਕਾਨਵੇਂ visa. Professional experience: worked as a software developer at Verve System in India. Currently employed at Primary Connect in Australia. Annual income ਹੈਗੀ ਜੀ N I N R thirty-eight lakhs. Father businessman ਨੇ, ਮਦਰ ਹੋਮਮੇਕਰ ਹੈ ਜੀ। Elder sister married and employed as a government teacher in Delhi. Younger brother mechanical engineer ਹੈ ਜੀ in Australia since twenty twenty and working as a security supervisor. Family lives in Faridabad, Haryana. Telephone number ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਡੇਟ ਆਫ ਬਰਥ ਹੈ ਜੀ ਅਕਤੂਬਰ ਉੱਨੀ ਸੌ ਪਚਾਨਵੇਂ ਦਾ। ਹਾਈਟ ਪੰਜ ਫੁੱਟ ਅੱਠ ਇੰਚ ਹੈ। ਕਾਸਟ ਰਾਮਦਾਸੀਆ ਸਿੱਖ ਹੈ। ਕੁਆਲੀਫਿਕੇਸ਼ਨ ਹੈ ਜੀ B Tech mechanical engineering in Punjabi University, Patiala. Now work permit in Canada. Elder brother ਹੈ ਜੀ P R in Canada. Well settled family ਹੈ ਜੀ। ਇਹਨਾਂ ਨੂੰ ਲੋੜ ਹੈ ਜੀ ਕੈਨੇਡਾ ਪੀਆਰ ਗਰਲ ਦੀ ਔਰ ਵਰਕ ਪਰਮਿਟ ਗਰਲ ਦੀ। ਗੁਰਸਿੱਖ ਫੈਮਿਲੀ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਨੇਮ ਵਰਮਾ, ਡੇਟ ਆਫ ਬਰਥ ਹੈ ਜੀ ਉੱਨੀ ਸੌ ਪਚਾਨਵੇਂ ਦਾ। ਏਰੀਆ ਹੁਸ਼ਿਆਰਪੁਰ ਹੈ। ਕੱਦ ਪੰਜ ਫੁੱਟ ਸੱਤ ਇੰਚ ਹੈ ਜੀ। ਧਰਮ ਇਹਨਾਂ ਦਾ ਹਿੰਦੂ ਹੈ ਜੀ। ਹੁਣ ਦੁਬਈ ਵਿੱਚ ਰਹਿ ਰਹੇ ਨੇ ਜੀ। ਪੜ੍ਹਾਈ ਇਹਨਾਂ ਨੇ B C A ਕੀਤੀ ਹੈ। ਮੰਗਲਿਕ ਹੈ ਬੇਟਾ। ਪ੍ਰਾਈਵੇਟ ਜੋਬ ਹੈ ਜੀ ਅਕਾਊਂਟੈਂਟ ਦੀ। ਇਨਕਮ ਹੈ ਜੀ ਇੱਕ ਲੱਖ ਐਨੂਅਲ। ਫਾਦਰ ਰਿਟਾਇਰਡ ਨੇ ਜੀ, N R I. Mother housewife ਹੈ ਜੀ। ਬ੍ਰਦਰ ਕੋਈ ਨਹੀਂ ਹੈ ਜੀ। ਸਿਸਟਰ ਇੱਕ ਮੈਰਿਡ ਹੈ ਜੀ। ਡਾਈਟ ਇਹਨਾਂ ਦੀ ਬੋਥ ਹੈ ਜੀ, ਦੋਨੋਂ ਖਾਂਦੇ ਨੇ, ਨੋਨ ਵੈਜ ਵੀ ਹੈ। ਇਹਨਾਂ ਨੂੰ ਲੜਕੀ ਚਾਹੀਦੀ ਜੀ ਸੇਮ ਕਾਸਟ ਦੀ, ਅਰੋੜਾ, ਮਹਿਤਾ ਜਾਂ ਭੱਲਾ ਹੋਵੇ ਜੀ। ਲੜਕੀ ਪੰਜਾਬ ਤੋਂ ਹੀ ਹੋਵੇ ਜੀ, ਜਨਰਲ ਕਾਸਟ ਹੋਵੇ। ਕੁੜੀ ਚਾਹੇ ਹਿੰਦੂ ਹੋਵੇ, ਚਾਹੇ ਸਿੱਖ ਹੋਵੇ। ਏਜ ਲੜਕੀ ਦੀ ਪੱਚੀ ਤੋਂ ਤੀਹ ਸਾਲ ਤੱਕ ਹੋਵੇ। ਹਾਈਟ ਪੰਜ ਦੋ ਤੋਂ ਪੰਜ ਸੱਤ ਤੱਕ ਹੋਵੇ। ਰਿਸ਼ਤਾ ਨੋਟ ਕਰੋ ਜੀ। Name M K Hindu Arora, date of birth ਹੈ ਜੀ ਪੱਚੀ ਦਸ ਉੱਨੀ ਸੌ ਅਠਾਸੀ। ਏਰੀਆ ਹੈ ਜੀ ਅਬੋਹਰ, upper general caste welcome. Time ਹੈ ਜੀ ਛੇ ਪੈਂਤੀ A M. Qualification graduate plus electronics and communication engineering diploma. Work ਕਰਦੇ ਨੇ ਜੀ, ਔਨ ਕੈਬ ਹੈ ਜੀ in Ola company, self driving at Mohali. ਆਪਣਾ ਘਰ ਹੈ ਜੀ ਐਟ ਅਬੋਹਰ ਵੈਸ਼ਨੋ ਨੇ। ਨੋ ਡਿਮਾਂਡ, ਚੁੰਨੀ ਚੜਾਵਾ ਕਰਨਾ ਹੈ ਜੀ।
ਇਨਕਮ ਪਚਵੰਜਾ ਹਜ਼ਾਰ ਰੁਪਏ ਪਰ ਮੰਥ ਹੈ ਜੀ। ਹਾਈਟ ਪੰਜ ਫੁੱਟ ਦਸ ਇੰਚ ਹੈ ਜੀ। ਟਾਲ ਐਂਡ ਥਿਨ ਹੈ ਜੀ। ਫੈਮਿਲੀ ਫਾਦਰ ਨੇ, ਮਦਰ ਹਾਊਸ ਵਾਈਫ ਹੈ ਜੀ। Sibling one brother, two sister ਨੇ। ਇੱਕ ਸਿਸਟਰ ਮੈਰਿਡ ਹੈ ਜੀ। ਸਿਸਟਰ ਐਂਡ ਜੀਜੂ ਔਨ ਗਵਰਨਮੈਂਟ ਜੌਬ ਨੇ। Elder sister is government math teacher ਹੈ ਜੀ। Brother job in private bank. Telephone number ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਡੇਟ ਆਫ ਬਰਥ ਹੈ ਜੀ ਨੌਂ ਮਈ ਉੱਨੀ ਸੌ ਪਚਾਨਵੇਂ, ਹਾਈਟ ਛੇ ਫੁੱਟ ਹੈ ਜੀ। ਕਾਸਟ ਜੱਟ ਸਿੱਖ ਰੰਧਾਵਾ ਹੈ ਜੀ। ਅੰਮ੍ਰਿਤਧਾਰੀ ਹੈ ਜੀ। Qualification diploma of business management and diploma of hospitality management. ਸਰੀ ਰਹਿੰਦੇ ਨੇ ਜੀ। ਇਹਨਾਂ ਦਾ ਕੈਨੇਡਾ ਪੀਆਰ ਹੈ ਜੀ। ਸਿਟੀਜ਼ਨ ਅਪਲਾਈਡ ਸਟੇਟਸ। ਪੰਜਾਬ ਵਿੱਚ ਤਰਨਤਾਰਨ ਏਰੀਆ ਹੈ ਜੀ। ਏਕੜ ਹੈ ਜੀ with a double storey home in Punjab. Divorce back to in India and no child. Looking P R or work permit, educated girl only in Canada. Well settled in Canada and in and India. ਕੋਈ ਬ੍ਰਦਰ ਨਹੀਂ ਹੈ ਜੀ, ਕੋਈ ਸਿਸਟਰ ਨਹੀਂ ਹੈ ਜੀ, ਕੱਲਾ ਕੱਲਾ ਮੁੰਡਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ, ਅੰਮ੍ਰਿਤਧਾਰੀ ਹੋਵੇ ਜਾਂ ਧਾਰਮਿਕ ਵਿਚਾਰਾਂ ਵਾਲੀ ਹੋਵੇ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਚੈਨਲ ਤੇ ਲੜਕੇ ਅਤੇ ਲੜਕੀਆਂ ਦੀ ਐਡ ਫ੍ਰੀ ਵਿੱਚ ਲਗਾਈ ਜਾਂਦੀ ਹੈ। ਕਈਆਂ ਦੇ ਬਾਇਓ ਡਾਟਾ ਬੋਲਣ 'ਚੋਂ ਸਾਡੇ ਕੋਲੋਂ ਮਿਸ ਹੋ ਜਾਂਦੇ ਹਨ ਜੀ, ਸਾਨੂੰ ਰਿਮਾਈਂਡ ਕਰਵਾ ਦਿਆ ਕਰੋ ਜੀ। ਜੇ ਤੁਹਾਨੂੰ ਇਹ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਸਾਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਜੀ। ਇਹ ਸਾਡਾ WhatsApp number ਹੈ ਜੀ, ਤੁਸੀਂ ਆਪਣਾ ਬਾਇਓ ਡਾਟਾ ਇਸ ਨੰਬਰ ਤੇ ਭੇਜ ਸਕਦੇ ਹੋ ਜੀ।